ਮੇਰੀ ਸੁਣ ਲੈ ਕਾਕਾ ਗੱਲ ਹੁਣ, ਜਿੱਦਾਂ ਘਰ 'ਚ ਪਹਿਲਾਂ ਰਹਿੰਦੇ ਨਾ ਉਦਾਂ ਰਹਿਣਾ ਵਾ। ਆਹ ਕੁੱਟ ਕਟਾਈ ਵਾਲਾ ਕੰਮ ਆ ਨਾ, ਇਹ ਨਹੀਂ ਮੈਂ ਹੋਣ ਦੇਣਾ। ਨਾਲੇ ਕੁੜੀਏ ਤੂੰ ਵੀ ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਕੋਈ ਨੌ ਤੇਰਾ ਕਰਦਾ ਵਾ ਮੈਨੂੰ ਦੱਸੀ, ਇਹਨੂੰ ਤਾਂ ਬੰਦਾ ਮੈਂ ਬਣਾਉ ਮੁੜ ਕੇ ਫਿਰ।
ਭਾਜੀ ਮੈਥੋਂ ਗਲਤੀ ਹੋ ਗਈ ਜਿਹੜਾ ਮੈਂ ਪਹਿਲਾਂ ਹੀ ਤੁਹਾਨੂੰ ਦੱਸਦੀ ਰਹੀ, ਮੈਂ ਹੁਣ ਦੱਸੂ। ਐਦਾਂ ਹੀ ਮੈਨੂੰ ਭਾਜੀ ਤੰਗ ਕਰਦੇ, ਜਦੋਂ ਜੀ ਕਰਦਾ ਉੱਠੇ ਬਾਹਰੋਂ ਆਏ ਮਾਰ ਲੀਆਂ ਚਪੇੜਾਂ।
ਆਹੋ ਆਹੋ, ਹੁਣ ਤੂੰ ਇਹਦੀ ਸੁਣ, ਸਾਡੀ ਨਾ ਸੁਣੀ ਕੋਈ ਵੀ।
ਮੰਮੀ ਤੁਹਾਡੇ ਸਾਹਮਣੇ ਹੀ ਹੁੰਦਾ ਜੋ ਕੋ ਵੀ ਹੋਣ ਵਾ, ਤੁਸੀਂ ਸਗੋਂ ਹਲਾਸ਼ੇਰੀ ਦਿੰਦੇ ਜੇ ਮੁੰਡੇ ਨੂੰ, ਇਹ ਨਹੀਂ ਕਹਿੰਦੇ ਕਿ ਇਹ ਕੰਮ ਕਿਉਂ ਡਿਆ ਕਰਨ।
ਅੱਛਾ ਅੱਛਾ, ਤਾਂ ਹੁਣ ਤੂੰ ਉਹ ਗੱਲ ਇਹਨਾਂ ਦੀ ਮੰਨ ਕੇ ਤੂੰ ਤਾਂ ਸਾਡੇ ਵੱਲ ਵੇਖ ਕੇ ਅੱਖਾਂ ਹੀ ਮੀਟ ਲਈਆਂ।
ਮੰਮੀ ਮੇ
ਸਾਡਾ ਤਾਂ ਦੁੱਖ ਦੁੱਖ ਹੀ ਨਹੀਂਗਾ, ਇਹਨਾਂ ਦਾ ਦੁੱਖ ਦੁੱਖ ਵਾ ਤੈਨੂੰ।
ਮੰਮੀ ਮੇਰੀ ਸੁਣੋ ਗੱਲ, ਤੁਸੀਂ ਕਿੱਦਾਂ ਦੇ ਸੱਸ ਵਾ? ਉਹ ਮਾਰ ਕਟਾਈ ਕਰਕੇ ਤੁਸੀਂ ਖੁਸ਼ ਜੇ ਵੀ ਕੁੱਟਦੀ ਰਹੋ ਇਹਨਾਂ ਨੂੰ ਹਨਾ, ਆਪਣੇ ਮੁੰਡੇ ਨੂੰ ਕੁਛ ਨਹੀਂ ਕਹਿਣਾ। ਜੇ ਹੁਣ ਕੋਈ ਹਿੰਸਾ ਰੋਕਣ ਦੀ ਕੋਸ਼ਿਸ਼ ਕਰਨ ਡਿਆ, ਤੁਸੀਂ ਉਹਨਾਂ ਨੂੰ ਵੀ ਰੋਕਣ ਨਹੀਂ ਦਿੰਦੇ।
ਬਲਜੀਤ ਚੰਗਾ ਬਲਜੀਤ, ਹੁਣ ਤੁਹਾਡਾ ਵਾ ਪਲੜਾ ਭਾਰਾ, ਤਾਂ ਤੁਸੀਂ ਸਾਰੇ ਹੋ ਗਏ ਜੀ ਇੱਕ, ਤੇ ਸਾਨੂੰ ਹੁਣ ਡੇ ਜੇ ਗੱਲਾਂ ਕਰਨ। ਕੋਈ ਗੱਲ ਨਹੀਂ, ਕਦੀ ਸਾਡਾ ਵੀ ਟਾਈਮ ਆਊਗਾ।
ਉਹ ਮੰਮੀ ਟਾਈਮ ਤੁਹਾਡਾ ਹੀ ਆ, ਪਰ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿੱਦਾਂ ਆਪਾਂ ਰਲ ਮਿਲ ਕੇ ਪਹਿਲਾਂ ਰਹਿੰਦੇ ਉਦਾਂ ਹੀ ਰਹੋ। ਕਿਉਂ ਦਿਨ ਚੇਤੇ ਭੁੱਲ ਗਏ ਇਹਨੂੰ ਆਪਣੇ ਪਿਛਲੇ? ਕਿਉਂ ਡਿਆ ਖਰਾਬੀਆਂ ਕਰਨ ਜਾਣ ਜਾਣ ਕੇ?
ਸਾ-
ਕਿਉਂ ਡਿਆ ਜਲੂਸ ਕੱਢਣ ਸਾਡਾ ਇਹ?
ਰਘਬੀਰ ਸਿਆ, ਸਾਨੂੰ ਨੀ ਚੇਤੇ ਭੁੱਲੇ ਦਿਨ, ਤੈਨੂੰ ਭੁੱਲ ਗਏ ਆ। ਜਦੋਂ ਤੈਨੂੰ ਚੇਤਾ ਆਊ ਨਾ ਦਿਨਾਂ ਦਾ, ਫੇਰ ਤੈਨੂੰ ਪਛਤਾਵੇ ਤੋਂ ਸਿਵਾ ਕੁਛ ਨੀ ਨਜ਼ਰ ਆਉਣਾ।
ਮੰਮੀ ਜੀ ਕੀ ਭਾਜੀ ਨੂੰ ਚੇਤਾ ਭੁੱਲ ਗਿਆ? ਇਹੀ ਚੇਤਾ ਭੁੱਲ ਗਿਆ ਵੀ ਬਗਾਨੀਆਂ ਧੀਆਂ ਤੇ ਹੱਥ ਚੁੱਕੀ ਜਾਓ। ਕੀ ਗੱਲ ਅਸੀਂ ਕਿਸੇ ਮਾਂ ਦੀਆਂ ਜਾਈਆਂ ਨਹੀਂ, ਜੰਮੀਆਂ ਨਹੀਂ, ਇਹ ਮੁੱਲ ਲਿਆਂਦੀਆਂ ਵਾ?
ਅੱਛਾ। ਅੱਛਾ, ਮੁੱਲ ਲਿਆਂਦੇ ਤਾਂ ਠੀਕ ਵਾ ਤੂੰ ਕਹਿਣ ਦੀ, ਤੇ ਲਿਆਂਦੀ ਵੀ ਤੇ ਤੂੰ ਹੀ ਆ, ਅਸੀਂ ਲਿਆਂਦੀ ਸੀ। ਹੁਣ ਤੂੰ ਆਂਦੀ ਮੈਨੂੰ ਕਿਹੜਾ ਵੇਲਾ ਘਰੋਂ ਕਢਾ ਦਾਂ।
ਉਹ ਮੰਮੀ ਤੁਸੀਂ ਸਗੋਂ ਸਮਝਾਉਣਾ ਵਾ ਇਹਨਾਂ ਨੂੰ ਕਿ ਪੁੱਤ ਐਦਾਂ ਨਹੀਂ ਕਰੀਦਾ, ਤੁਸੀਂ ਸਗੋਂ ਹਲਾਸ਼ੇਰੀ ਦੇਂਦੇ ਨੇ, ਇਹ ਗੱਲ ਚੰਗੀ ਥੋੜੀ ਤੁਹਾਡੇ ਵਾਸਤੇ ਵੀ।
ਅੱਛਾ, ਤਾਂ ਹੁਣ ਆਹ ਗੱਲ ਹੋ ਗਈ ਆ ਵੀ ਮੈਂ ਨਹੀਂ ਸਮਝੌਤਾ ਦਿੰਦੀ। ਕਾਕਾ ਤੈਨੂੰ ਵੀ ਤਾਂ ਸਮਝਾਉਂਦੀ ਸੀ, ਤੂੰ ਤਾਂ ਮੇਰੇ ਆਖੇ ਲੱਗਾ ਨਹੀਂ। ਆ ਤੇਰੀ ਯਾਦਾਸ਼ਤ ਕੀ ਚਲ ਗਈ, ਤੂੰ ਤਾਂ ਇਹਨਾਂ ਵੱਲ ਦਾ ਹੀ ਹੋ ਗਿਆ ਵਾ।
ਓਏ ਆਓ ਚੱਲੀਏ ਕੁੜੀਏ, ਬਹਿ ਜਾਓ।
ਆ
ਤੂੰ ਮੇਰੀ ਸੁਣ ਲਾ ਤੁਸੀਂ ਗੱਲ, ਲਾਗੇ ਤੇ ਬਹਿ ਕੇ ਗੱਲਬਾਤ ਕਰਨੀ ਚੱਜ ਦੀ ਕਰੀ ਕੋਈ। ਜੇ ਹੱਥ ਚੁੱਕਿਆ ਮੈਂ ਇੱਥੇ ਹੀ ਆ, ਮੈਂ ਗਿਆ ਨਹੀਂ ਕਿਤੇ ਵੀ।
ਭਾਜੀ ਮੈਂ ਤੁਹਾਨੂੰ ਉਸ ਵੇਲੇ ਦੱਸੂਗੀ।
ਆਹੋ ਦੱਸੀ, ਭਾਜੀ ਨੂੰ ਆਵਾਜ਼ ਮਾਰਨੀ ਲੱਗੇ।
ਦਵਾਈ ਦ ਮਾਰਨੀ ਨਹੀਂ, ਦੱਸਣਾ ਨਹੀਂ। ਤੁਹਾਂ ਤਾਂ ਸਾਰਾ ਟੱਬਰ ਇਕੱਠਾ ਹੋ ਕੇ ਲਹੂ ਪੀਣ ਤੇ ਤਿਆਰ ਹੋਏ ਜੇ ਮੇਰਾ। ਹਾਏ ਓਏ, ਤੁਹਾਡੇ ਨਾਲ ਤੇ ਜੱਗੋਂ ਤੇਰਵੀਂ ਹੋ ਗਈ। ਓਦਾਂ ਨਾ ਬਾਹਲੀ ਮਾੜੀ ਹੋਈ ਮਾਂ ਪੁੱਤਾਂ ਦੇ ਨਾਲ। ਅੱਜ ਕੱਲ ਤੇ ਨਾ ਦਿਨ ਸਾਡੇ ਹੀ ਵੱਲਦੇ ਆ। ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਹੀ ਰੰਬਾ ਰੱਖ, ਸਾਡੀ ਤੇ ਉਹ ਗੱਲ ਆ। ਭਾਜੀ ਦਾ ਦਿਮਾਗ ਕੀ ਖਰਾਬ ਹੋਇਆ, ਉਹਨੂੰ ਚੇਤਾ ਕੀ ਭੁੱਲਿਆ, ਉਹ ਤੇ ਸਾਡੇ ਵੱਲ ਹੋ ਗਿਆ। ਵੇਖੋ ਜੀ, ਪਾਸਾ ਪਲਟਦਿਆਂ ਕੋਈ ਟਾਈਮ ਨਹੀਂ ਲੱਗਿਆ। ਆ ਤੁਸੀਂ ਤੁਸੀਂ ਤਾਂ ਮਾਂ ਪਿਓ ਸਾਨੂੰ ਟਿਕਣ ਨਹੀਂ ਦਿੰਦੇ। ਆ ਦਿਨ ਉਹ ਬਣੇ ਈ, ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ, ਉਹ ਹੀ ਕਹਾਵਤ ਅੱਜ ਆ ਗਈ। ਸੱਚੀ ਮਨੀ ਤੁਹਾਡੇ ਤੇ ਵੇਖ ਕੇ ਮੈਨੂੰ ਤਰਸ ਆਉਂਦਾ ਉਦਾਂ।
ਕੋਈ ਗੱਲ ਨਹੀਂ ਆ, ਕਦੀ ਸਾਡਾ ਟਾਈਮ ਹੀ ਆਊਗਾ, ਫੇਰ ਤੇ ਨਾ ਮੈਂ ਨਿਬੜੂ, ਫੇਰ ਤੈਨੂੰ ਵੇਖੂੰ, ਕੋਈ ਗੱਲ ਨਹੀਂ ਮੈਂ।
ਆਹਾ ਹਾ ਹਾ, ਸਾਡਾ ਟਾਈਮ ਉਹ ਛੱਡ ਦੇ ਗੱਲਾਂ ਹੁਣ ਪੁਰਾਣੀਆਂ, ਆ ਧਮਕੀਆਂ ਧਮਕੀਆਂ ਦੇਣੀਆਂ ਛੱਡ ਦੇ, ਹੁਣ ਆਉਣ ਵਾਲੇ ਟਾਈਮ ਦੀ ਸੋਚੋ, ਪੁਰਾਣੇ ਟਾਈਮ ਵਾਲੀਆਂ ਗੱਲਾਂ ਨਾ ਕਰੋ। ਗਿਆ ਸਮਝੋ ਪੁਰਾਣਾ ਜ਼ਮਾਨਾ ਹੀ ਉਹ ਨਿਕਲ ਗਿਆ। ਦੱਸਦਾ ਤੁਹਾਨੂੰ ਮੈਂ ਚੰਗੀ ਤਰ੍ਹਾਂ। ਹੁਣ ਨਾ ਮੇਰੇ ਨਾਲ ਸਿੱਧੀ ਤਰੀਕੇ ਗੱਲ ਕਰਿਓ, ਹੁਣ ਤੇ ਤੁਸੀਂ ਗੱਲ ਵੀ ਨਹੀਂ ਕਰ ਸਕਦੇ। ਮੈਨੂੰ ਲੱਗਦਾ ਪਿਛਲੇ ਬੰਨੋਂ ਨਾ ਵਾਹਵਾ ਹੀ ਸਿੱਕ ਗਈ ਲੱਗਦੀ, ਬਹਿਣ ਲੱਗੇ ਵੇਖਿਓ ਵੀ ਥਾਂ ਪੋਲਾ ਹੀ ਆ।
ਹਾਏ ਓਏ ਰੱਬਾ, ਕਿਹੜੇ ਯੁੱਗ ਦਾ ਬਦਲਾ ਲੈਂਦੇ ਆ ਸਾਡੇ ਕੋਲੋਂ। ਵੀਰ ਦੀ ਯਾਦਦਾਸ਼ਤ ਕੀ ਚਲੇ ਗਈ ਆ, ਇਹ ਤਾਂ ਸਾਡੇ ਸਿਰ ਤੇ ਚੜ ਗਈਆਂ ਵਾ। ਰੱਬਾ, ਜੇ ਮੇਰੀ ਨੇੜੇ ਹੋ ਕੇ ਸੁਣਦਾ ਨਾ ਕਿਤੇ ਤੇ ਕਿਤੇ ਨਾ ਫੇਰ ਮੇਰਾ ਉਹੀ ਟਾਈਮ ਲਿਆ ਇਹਨਾਂ ਦੇ, ਮੈਂ ਵੇਖੀ ਚਕੜ ਪੁੰਡੀਆਂ ਕਿੱਦਾਂ ਕੱਢਦਾ ਵਾਂ, ਤੇ ਫਿਰ ਸਾਡੇ ਕੋਲ ਨਾ ਪੁੱਛ ਪੁੱਛ ਕੇ ਜਾਣ ਜਿੱਥੇ ਜਾਣ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋਈ। ਆਏ ਵਾਹ ਬਈ ਬਾਰੀਆਂ, ਵੀਰ ਨੇ ਵੀ ਕਿਤੇ ਤਰਸ ਨਹੀਂ ਕੀਤਾ ਮਾਸਾ ਵੀ। ਬਵਾਂ ਵੀ ਕਿੱਦਾਂ ਹੁਣ ਮੈਂ, ਤਿਰਛਾ ਜਿਹਾ ਹੋ ਕੇ ਬਹਿ ਜਾਨਾ। ਹਾਏ।
ਮੰਮੀ ਨੂੰ ਹੀ ਫੋਨ ਲਾ ਕੇ ਗੱਲ ਕਰਦੀ ਆ। ਐ ਕੁੜੀ ਦਾ ਤੇ ਕੋਈ ਹਾਲ ਨਹੀਂ ਰਹਿ ਗਿਆ, ਇਹਨੇ ਤੇ ਦਿਮਾਗ ਖਰਾਬ ਕੀਤਾ ਪਿਆ ਵਾ। ਚੁੱਕ ਲਾ ਚੁੱਕ ਲਾ ਮੰਮੀ ਫੋਨ, ਤੇ ਬੁਲਾ ਕੇ ਤੇ ਉੱਤੇ ਹੀ ਨਾ ਆ ਜੇ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਨੇ?
ਠੀਕ ਠਾਕ ਮੰਮੀ ਜੀ, ਤੁਸੀਂ ਆਪਣੇ ਸੁਣਾਓ?
ਬੜੇ ਵਧੀਆ ਪੁੱਤ ਮੇਰੇ, ਤੂੰ ਆਪਣਾ ਸੁਣਾ।
ਮੰਮੀ ਹਾਲ ਤੇ ਮੇਰੇ ਠੀਕ ਆ, ਪਰ ਆ ਮੰਮੀ ਸ਼ਦੈਣ ਦਾ ਵੇਖ ਲਾ, ਇਹਦਾ ਕੋਈ ਹਾਲ ਨਹੀਂ।
ਕਿਉਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ ਮੰਮੀ ਜੀ, ਕਹਿੰਦੀ ਆ ਮਨੀ ਨੂੰ ਰਿਸ਼ਤਾ ਕਰਾਉਣੀ ਆ ਮੈਂ, ਤੇਰਾ ਘਰ ਮੈਂ ਖਰਾਬ ਕਰਦੀ ਆ।
ਹਾਏ ਹਾਏ ਹਾਏ, ਇਹਨੂੰ ਸ਼ਦੈਨ ਜੀ ਨੂੰ ਇਹਦੀਆਂ ਗੱਲਾਂ ਦਾ ਕਿੱਥੋਂ ਪਤਾ ਵਾ ਹੈ? ਇਹ ਕਿਉਂ ਏਦਾਂ ਦੀਆਂ ਗੱਲਾਂ ਕਰਨ ਡਈ ਆ?
ਮੰਮ ਮੰਮੀ ਆਪਾਂ ਬਲਜੀਤ ਦਾ ਸਾਥ ਦੇ ਕੇ ਕੋਈ ਮਾੜਾ ਤੇ ਨਹੀਂ ਨਾ ਕੀਤਾ।
ਨਹੀਂ ਪੁੱਤ, ਮਾੜਾ ਕਿਉਂ ਕੀਤਾ ਵਾ?
ਆਹੋ ਤੇ ਵੇਖ ਲੋ, ਆਂਦੀ ਆ ਤੂੰ ਮੇਰਾ ਘਰ ਖਰਾਬ ਕਰਨ ਡਈ ਆ। ਜੇ ਬਲਜੀਤ ਹੁਣ ਭਾਜੀ ਨਾਲ ਰਹਿਣਾ ਚਾਹੁੰਦੀ ਆ, ਇਹਦੇ ਵਿੱਚ ਗਲਤ ਕੀ ਆ?
ਪੁੱਤ ਤੈਨੂੰ ਪਤਾ ਤੇ ਹੈਗਾ ਵਾ, ਇਹਦਾ ਤੇ ਦਿਮਾਗ ਹੀ ਬੜਾ ਮੋਟਾ ਵਾ। ਇਹਦਾ ਹੁਣ ਕੀ ਕਰੀਏ?
ਉਹੋ ਹੀ ਨਾ ਉਹੋ ਹੀ ਨਾ ਮੰਮੀ, ਦਿਮਾਗ ਮੋਟਾ ਹੀ ਕਰਕੇ ਮੈਂ ਕਿਹਾ ਵਿਆਹ ਤੀ ਆ, ਸਿਆਣੀ ਹੋ ਗਈ ਆ, ਦੂਜੇ ਥਾਂ ਵਿਆਹ ਕੇ ਲਿਆਂਦੀ ਆ ਤੇ ਫਰਕ ਬੰਦੇ ਦਾ ਪੈ ਜਾਂਦਾ। ਪਰ ਨਹੀਂ ਮੰਮੀ, ਆ ਸਿਆਣੇ ਆਂਦੇ ਹੁੰਦੇ ਨਾ, ਆਦੜੀਆਂ ਸਦਾਦੜੀਆਂ ਤੇ ਜਾਣ ਸਰੀਰਾਂ ਨਾਲ, ਇਹਦਾ ਤੇ ਉਹ ਕੰਮ ਹੀ ਉਹ।
ਪੁੱਤ ਇਹਨੇ ਨੀਗਾ ਸਿਆਣੀ ਬਣਨਾ, ਤੇ ਤੂੰ ਮੇਰੀ ਧੀ ਵੱਡੀ ਆ, ਤੂੰ ਸਿਆਣੀ ਆ, ਤੂੰ ਚੁੱਪ ਕੀਤੀ ਰਹਿ। ਏਦਾਂ ਕਰਦੀ ਆ
ਮੰਮੀ ਚੁੱਪ ਕੀ ਕਰਨਾ ਵਾ, ਆ ਪਾਪੀ ਬੰਦੇ ਮੇਰੇ ਸਹੁਰੇ, ਤੁਹਾਨੂੰ ਵੀ ਪਤਾ ਨਾ ਵੀ ਸਾਨੂੰ ਮਾਵਾਂ ਧੀਆਂ ਨੂੰ ਕਿੱਦਾਂ ਪਿੱਛੇ ਲਾ ਕੇ ਮਿੱਠੀਆਂ ਗੱਲਾਂ ਕਰਕੇ ਇਹਨਾਂ ਨੇ ਕੀ ਬਲਜੀਤ ਨਾਲ ਕੀਤਾ। ਤੇ ਚੱਲ ਸਾਨੂੰ ਟਾਈਮ ਨਾਲ ਅਕਲ ਆ ਗਈ, ਅਸੀਂ ਉਹਦਾ ਸਾਥ ਦਿੱਤਾ, ਉਹਦਾ ਘਰ ਵਸ ਗਿਆ। ਤੇ ਇਹ ਉਹਨਾਂ ਮੇਰੇ ਸਹੁ- ਸੱਸ ਸਹੁਰਿਆਂ ਦੇ ਮਗਰ ਲੱਗੀ ਆ, ਸੱਸ ਮੇਰੀ ਦੇ ਨਾਲ ਮੇਰੇ ਬੰਦੇ ਦਾ ਪੁੱਠਾ ਦਿਮਾਗ ਮੇਰੀ ਸੱਸ ਨੇ ਕੀਤਾ। ਇਹ ਉਹਨਾਂ ਦੇ ਗੜੀ ਸ਼ਿਕਾਇਤਾਂ ਲਾਉਂਦੀ ਤੇ ਵੇਖ ਮੈਨੂੰ ਕਹਿੰਦੀ ਤੇਰਾ ਘਰ ਉਜਾੜਨਾ ਮੈਂ।
ਤੇਰੀ ਸੱਸ ਬੜੀ ਚਲਾਕ ਵਾ, ਉਹਨੇ ਨਾ ਇਹਨੂੰ ਆਪਣੇ ਮਗਰ ਲਾ ਲਿਆ ਵਾ।
ਹੋਰ ਕੀ ਮੰਮੀ, ਚਲਾਕ ਕਾਹਦੀ ਆ ਉਹ, ਤੇ ਉਹਨੂੰ ਤੇ ਫਰਕ ਹੀ ਨਹੀਂ ਕੋਈ ਪੈਂਦਾ। ਉਹ ਤੇ ਐਂ ਆਂਦੀ ਆ ਵੀ ਬਗਾਨੀਆਂ ਧੀਆਂ ਵਾ ਤੇ ਖਰੇ ਖੇਤ ਚੋਂ ਪੁੱਟ ਪੁੱਟ ਮੂਲੀਆਂ ਲਿਆਂਦੀਆਂ ਨੇ।
ਤੇ ਇਹਦਾ ਦਿਮਾਗ ਨਹੀਂ ਕੰਮ ਕਰਦਾ। ਹੁਣ ਏਦਾਂ ਕਰਦੀ ਆ, ਮੈਂ ਆਉਣੀ ਆ ਇੱਥੇ ਤੇ ਮੈਂ ਇਹਨੂੰ ਸਮਝਾਉਣੀ ਆ ਤੇ ਖਾਨੇ 'ਚ ਕੋਈ ਪਾਉਣੀ ਆ ਗੱਲ।
ਮੰਮੀ ਜੀ ਤੁਸੀਂ ਆਓਗੇ ਤੇ ਗੱਲ ਬਣਨੀ ਆ, ਇਹ ਕਲੇਸ਼ ਨਾ ਤੁਸੀਂ ਨਿਬੇੜੋਗੇ ਆ ਕੇ।
ਨਹੀਂ ਪੁੱਤ, ਇਹ ਕੰਮ ਹੁਣ ਕੀਤਾ ਵੀ ਆ- ਅਸੀਂ ਆ ਤੇ ਇਹ ਹੁਣ ਨਜਿੱਠਣਾ ਵੀ ਇੱਥੇ ਆ ਕੇ ਮੈਨੂੰ ਹੀ ਪੈਣਾ ਵਾ।
ਤੇ ਮੰਮੀ ਜੀ ਤੁਸੀਂ ਆ ਜਾਓ ਫਿਰ ਛੇਤੀ।
ਚੱਲ ਕੋਈ ਨੀ ਪੁੱਤ, ਮੈਂ ਆ ਜਾਨੀ ਆ ਤੇ ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਚੰਗਾ?
ਨਹੀਂ ਮੰਮੀ, ਹੁਣ ਮੈਂ ਤੁਹਾਡੇ ਨਾਲ ਗੱਲ ਕਰ ਲਈ ਆ ਨਾ, ਹੁਣ ਮੈਨੂੰ ਟੈਨਸ਼ਨ ਕੋਈ ਨਹੀਂ, ਮੈਨੂੰ ਬਹੁਤ ਟੈਨਸ਼ਨ ਇਹਦੀ ਲੱਗੀ ਸੀ।
ਚੱਲ ਠੀਕ ਆ, ਤੂੰ ਕੱਟ ਫੋਨ ਤੇ ਮੈਂ ਹੁਣੇ ਆਉਣੀ ਆ।
ਠੀਕ ਆ ਮੰਮੀ ਜੀ, ਆ ਜਾਓ।
ਚੰਗਾ ਮੇਰੇ ਪੁੱਤ।
ਸ਼ਾਮਾਂ ਤੇ ਪੈ ਗਈਆਂ ਵਾ। ਮੰਮੀ ਵੀ ਆਂਦੀ ਮੈਂ ਹੁਣੇ ਆ ਜਾਨੀ, ਮੈਂ ਵੀ ਸ਼ਦੈਣ ਨੇ ਆਖਿਆ, ਪਰ ਇਹ ਵੇਲੇ ਮੰਮੀ ਆਈ ਤੇ ਕਵੇਲਾ ਹੋ ਜਾਣਾ ਰਾਤ, ਮੰਮੀ ਨੇ ਉਹ ਨਹੀਂ ਰੁਕਣਾ, ਅੱਧੀ ਰਾਤ ਧੱਕੇ ਖਾਊਗੀ, ਉਹਨੇ ਆਖਣਾ ਮੈਂ ਮੁੜਨਾ ਗੱਲ ਕਰਕੇ। ਤੇ ਮੈਂ ਸਹਿਜ ਨਾਲ ਨਾ ਮੈਸੇਜ ਮੰਮੀ ਨੂੰ ਪਾ ਛੱਡਦੀ ਆ ਵੀ ਮੰਮੀ ਤੂੰ ਸਵੇਰੇ ਆਈ, ਇਸ ਵੇਲੇ ਨਾ ਆਈ। ਹੁਣ ਮੈਂ ਗੱਲ ਨਹੀਂ ਕਰਨੀ, ਕਿਤੇ ਸੋਹਣੀ ਨਾ ਲਵੇ, ਮੰਮੀ ਨੂੰ ਹੋਰ ਲੂਤੀਆਂ ਲਾ ਦੇਵੇ। ਚੱਲ।
ਨਹੀਂ
ਆ ਚਾਬੀ ਕਿੱਥੋਂ ਲਈ? ਫੜਾ ਇੱਧਰ।
ਮਾਤਾ,
ਤੈਨੂੰ ਮੈਂ ਕਿਹਾ ਚਾਬੀ ਫੜਾ ਤੂੰ, ਫੜਾ ਤੂੰ।
ਕੀ ਪਰੇ ਹੋ ਕੇ ਖਲੋ, ਮੈਂ ਤੈਨੂੰ ਦੱਸਤੀ ਉਹ ਗੱਲ।
ਤੈਨੂੰ ਕਿਹਨੇ ਕਿਹਾ ਅਲਮਾਰੀ ਫੋਲ? ਹੈ ਇਹ ਹੱਕ ਤੈਨੂੰ ਕਿਹਨੇ ਦਿੱਤਾ ਵਾ?
ਉਹ ਹੱਕ ਜਿਹੜੇ ਮੇਰੇ ਹੈਗੇ ਸੀ ਨਾ, ਉਹ ਮੇਰੇ ਕੋਲ ਵਾ। ਉਹ ਤੂੰ ਹੀ ਵਿੱਚ ਜੇ ਖਰਾਬੀਆਂ ਕਰਨ ਲੱਗ ਗਈ, ਹੁਣ ਹੀ ਮਹਾ ਸੈੱਟ ਹੋਇਆ ਸਾਰਾ ਕੰਮ।
ਮੈਂ ਨਹੀਂ ਬੰਦੇ ਦੀ ਫੜ ਕੇ ਮੈਨੂੰ ਚਾਬੀ ਫੜਾ ਦੇ।
ਮਾਤਾ, ਇੱਕ ਵਾਰੀ ਹੱਥ ਲਾ ਕੇ ਦੱਸ ਤੇ ਹੁਣੇ ਤੈਨੂੰ ਮੈਂ ਦੱਸਦੀ ਆ ਪਤਾ। ਆ ਬਾਂਹ ਮਰੋੜ ਕੇ ਨਾ ਨਾ ਪਿੱਛੇ ਲਾਈ ਤੇ ਮੇਰਾ ਨਾਮ ਹਟਾ ਦੀ।
ਜੇ ਆਹ ਬੱਲੇ ਨਹੀਂ ਤੇਰੇ, ਜੇ ਤੂੰ ਬਾਹ ਮਰੋੜੇਂਗੀ ਤੇ ਮੈਂ ਚੂੜੀਆਂ ਤਾਂ ਪਾਈਆਂ ਹੀ ਨਹੀਂ ਗੀਆਂ।
ਆਹੋ, ਚੂੜੀਆਂ ਨਹੀਂ ਪਾਈਆਂ।
ਲਾ ਫੇ ਚਾਬੀ, ਤੂੰ ਕਿੱਦਾਂ ਲਾਉਣੀ ਭਲਾ? ਲਾ ਕੇ ਦੱਸ ਮੈਨੂੰ ਤੂੰ ਮੇਰੀ ਅਲਮਾਰੀ ਨੂੰ ਚਾਬੀ।
ਉਹ ਅਲਮਾਰੀ ਮੇਰੀ, ਚਾਬੀਆਂ ਮੇਰੀਆਂ।
ਜਦੋਂ ਹੈਗੀ ਸੀ ਤੇਰੀ, ਤੇਰੀ ਹੀ, ਹੁਣ ਇਹ ਸਾਡੀ ਅਲਮਾਰੀ ਆ।
ਮਾਤਾ, ਭੁੱਲ ਕਿਉਂ ਗਈ ਆ? ਮੈਂ ਰਘਬੀਰ ਦੀ ਘਰ ਵਾਲੀ ਆ, ਘਰ ਵਾਲੀ। ਕਿਤੇ ਚੇਤਾ ਨਾ ਤੈਨੂੰ ਭੁੱਲ ਜੇ।
ਮੈਨੂੰ ਨੀ ਭੁੱਲਦਾ ਚੇਤਾ, ਜਿੱਦਣ ਉਹਨੂੰ ਚੇਤਾ ਆ ਗਿਆ ਪਤਾ ਤੈਨੂੰ ਫੇਰ ਲੱਗਣਾ ਵਾ ਕੀ ਬਣਦਾ ਤੇਰੇ ਨਾਲ।
ਕੋਈ ਨੀ ਮਾਤਾ, ਉਹ ਟਾਈਮ ਆਊਗਾ ਨਾ ਉਦੋਂ ਵੇਖਾਂਗੇ। ਤੂੰ ਹੁਣ ਦੀ ਗੱਲ ਕਰ, ਹੁਣ ਜਿਹੜਾ ਟਾਈਮ ਹੈ ਨਾ ਉਹ ਵੇਖ ਜੋ ਅੱਜ ਤੋਂ ਚਾਰ ਸਾਲ ਪਹਿਲਾਂ ਰਘਬੀਰ ਚਾਹੁੰਦਾ ਸੀ ਨਾ, ਉਹ ਹੁੰਦਾ ਸੀ, ਤੇ ਹੁਣ ਵੀ ਉਹ ਜੋ ਚਾਹੁੰਦਾ ਉਹ ਹੋਣ ਡਿਆ ਵਾ।
ਕੋਈ ਗੱਲ ਨਹੀਂ, ਉਹ ਹੁੰਦਾ ਨਾ ਕਹਿੰਦਾ ਨਾ ਉਹੀ ਚਾਹੁੰਦਾ ਵਾ, ਪਰ ਹੁਣ ਵੀ ਉਹੀ ਚਾਹੂਗਾ ਤੇ ਵੇਖੀ ਤੈਨੂੰ ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢਦਾ, ਫੇਰ ਤੇਰੀਆਂ ਅੱਖਾਂ ਉੱਗਣੀਆਂ। ਫੜਾ ਦੇ ਚਾਬੀ, ਤੈਨੂੰ ਮੈਂ ਕਹਿਤਾ ਈ।
ਤੇ ਮਾਤਾ ਤੂੰ ਹੱਥ ਲਾ ਕੇ ਤੇ ਦੱਸ ਚਾਬੀ ਨੂੰ, ਹੁਣੇ ਮੈਂ ਤੈਨੂੰ ਦੱਸਦੀ ਆ ਪਤਾ ਇੱਥੇ ਖਲੋਤੀ ਖੜੀ ਖਲੋਤੀ ਨੂੰ।
ਅੱਛਾ, ਤੂੰ ਹੁਣ ਮੇਰੇ ਹੱਥੀ ਪਏਂਗੀ?
ਹਾਂ, ਹੱਥੀ ਪੈਣ ਦੀ ਗੱਲ ਨਹੀਂ ਆ, ਜੇ ਤੂੰ ਮੇਰੇ ਹੱਥੀ ਪਏਂਗੀ ਤੇ ਫਿਰ ਮੈਂ ਘੱਟ ਤੇ ਨਹੀਂ ਕਰਨੀ ਹੈਗੀ।
ਨਹੀਂ ਸ਼ਰਮ ਕਰ ਕੋਈ, ਕੋਈ ਵੇਲਾ ਹੀ ਮੈਨੂੰ ਤੂੰ ਸੱਸ ਦਾ ਅਹੁਦਾ ਦਿੰਨੀ ਹਾਂ, ਹੁਣ ਤੂੰ ਮੈਨੂੰ ਕੁੱਟਣ ਦੇ ਹੋ ਗਈ ਆ।
ਮਾਤਾ ਉਹ ਗੱਲਾਂ ਭੁੱਲ ਜਾ, ਮੈਨੂੰ ਤੇਰੀਆਂ ਗੱਲਾਂ ਦਾ
ਆਹ ਜਿਹੜਾ ਹੱਥ ਵਾ ਨਾ ਪਰੇ ਕਰ ਲੈ, ਤੈਨੂੰ ਮੈਂ ਕਹਿਤਾ ਈ।
ਆ
ਓਦਾਂ ਗੱਲ ਕਰ ਮੂੰਹ ਨਾਲ, ਮੇਰੇ ਨਾਲ ਆਉ ਨਾ ਆਉ ਕਰਕੇ ਕੱਲ ਗੱਲ ਕਰ। ਸ਼ਰਮ ਨਹੀਂ ਆਉਂਦੀ ਤੈਨੂੰ? ਸੱਸ ਗਾੜੀ ਤੂੰ ਹੱਥ ਕਰ ਕਰ ਗੱਲਾਂ ਕਰਦੀ ਆਂ, ਤੈਨੂੰ ਅਕਲ ਨਹੀਂ ਦਿੱਤੀ ਤੇਰੀ ਮਾਂ ਨੇ?
ਆ ਮੈਨੂੰ ਸਾਰੀਆਂ ਗੱਲਾਂ ਦਿੱਤੀਆਂ ਵਾ, ਨਾਲੇ ਖਬਰਦਾਰ ਜੇ ਮੇਰੀ ਮਾਂ ਵੱਲ ਗਈ ਤੇ।
ਆਹੋ, ਮਾਂ ਤੇਰੀ ਤੇ ਡੀਸੀ ਦੀ ਰੰਨ ਵਾ ਨਾ, ਤਾਂ ਕਰਕੇ ਨੀ ਉਹਨੂੰ ਕਹਿਣਾ।
ਆਹੋ। ਆਹੋ ਹੈਗੀ ਆ, ਹੈਗੀ ਆ, ਬਹੁਤੀਆਂ ਗੱਲਾਂ ਕਰਨ ਦੀ ਮਾਤਾ ਲੋੜ ਨਹੀਂ ਹੈਗੀ।
ਆਹੋ ਹੈਗੀ ਆ। ਆ ਨਹੀਂ, ਉਹਨੂੰ ਤਾਂ ਅਕਲ ਘੱਟੇ ਦੀ ਨਹੀਂ, ਤੂੰ ਗੱਲਾਂ ਕਰਦੀ ਫਿਰਦੀ ਆ, ਉਹਨੀ ਕਿ ਤੈਨੂੰ ਦੇਤੀ ਅਕਲ ਉਹਨੇ।
ਆਹੋ, ਉਹ ਮੇਰਾ ਪਿਓ ਕਿਤੇ ਡੀਸੀ ਨਾਲੋਂ ਘੱਟ ਹੀ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਨਾ
ਜੋ ਕੁ ਤੂੰ ਮੇਰੇ ਨਾਲ ਕੀਤਾ ਨਾ, ਹੁਣੇ ਮੈਂ ਖੜੀ ਖਲੋਤੀ ਨੂੰ ਤੈਨੂੰ ਜੇਲ੍ਹ ਪਹੁੰਚਾ ਸਕਦੀ, ਮੈਂ ਹੁਣੇ ਬਿਆਨ ਦੇ ਦਾਂ ਤੇ।
ਜੇ ਅਸੀਂ ਤੈਨੂੰ ਜੇਲ੍ਹ ਪਹੁੰਚਾਉਣ ਲੱਗੇ ਫਿਰ ਕੋਈ ਕਰਕੇ ਲਿੰਬਾ ਕਰਦੀ ਆ, ਉਦੋਂ ਚੇਤੇ ਭੁੱਲ ਗਿਆ ਜਿੱਦਣ ਪੁਲਿਸ ਵਾਲਾ ਆਇਆ ਤੇ ਕਹਿੰਦੀ ਮੇਰਾ ਵੀਰ ਵਾ, ਮੈਂ ਲੱਖਰੀ ਬਣੇ ਲੱਖਰੀ ਬਣਾ ਲੈ ਵੀਰ, ਉਦੋਂ ਤੈਨੂੰ ਚੇਤੇ ਭੁੱਲ ਗਿਆ, ਹੁਣ ਤੂੰ ਗੱਲਾਂ ਕਰਦੀ ਆ।
ਹੂੰ ਹੂੰ ਮਾਤਾ ਉਹ ਤੇਰੇ ਵਰਗਿਆਂ ਨੂੰ ਏਦਾਂ ਧੋਖਾ ਦੇਣਾ ਪੈਂਦਾ ਵਾ, ਉਹ ਤੂੰ ਘੱਟ ਨਹੀਂ ਹੈਗੀ। ਉਹ ਜਿੱਦਾਂ ਉਹਨੂੰ ਘਲਾਇਆ ਸੀ ਨਾ, ਮੁੰਡਾ ਤੇਰਾ ਤੇ ਠੀਕ ਠਾਕ ਹੋ ਕੇ ਘਰ ਆ ਗਿਆ, ਤੇ ਤੂੰ ਮੈਨੂੰ ਜੇਲੇ ਪਹੁੰਚਾ ਦੇਣਾ ਸੀ।
ਅੱਛਾ, ਜਿਹੜਾ ਤੂੰ ਟੀਸੀ ਵਾਲਾ ਬੇਰ ਬਣਿਆ ਫਿਰਦਾ ਨਾ, ਜਦੋਂ ਟੀਸੀ ਤੋਂ ਡਿੱਗਾ ਨਾ ਥੱਲੇ ਐਸੇ ਚਿੱਬ ਪੈਣੇ ਫੇਰ ਕਰਕੇ ਤੁਰਨਾ ਤੂੰ, ਪਤਾ ਤੈਨੂੰ ਫੇਰ ਲੱਗਣਾ ਵਾ।
ਹਾਂ। ਹੂੰ ਹੂੰ ਮਾਤਾ ਮੈਂ ਨਹੀਂ ਤੁਰਨਾ, ਉਹ ਜਿਹੜੀ ਤੇਰੀ ਉਮਰ ਹੋਈ ਨਾ ਤੂੰ ਤੁਰਨਾ ਤੂੰ।
ਚਾਬੀਆਂ ਫੜਾ ਬੰਦੇ ਦੀ ਧੀ ਬਣ ਕੇ ਤੇ ਕਰ ਚਾਬੀਆਂ, ਵੱਡੀ ਤੂੰ ਚਲਾ ਫੜਾ ਤੇ ਕੀ ਘਰ ਦੀ ਮਾਲਕ ਬਣ ਗਈ ਤੂੰ।
ਮਾਤਾ ਤੂੰ ਸਮਝ ਕੇ ਰੱਖਿਆ ਮੈਨੂੰ? ਹਾਂ
ਹੁਣ ਤੂੰ ਮੇਰੇ ਹੱਥੀ ਪਈ ਆ, ਉਹ ਤੇਰਾ ਕਿੱਥੋਂ ਜ਼ੋਰ ਸਾਹਮਣੇ ਚ ਆ ਗਿਆ, ਹੁਣ ਜਾ ਕੇ ਦਫਾ ਹੋ ਜਾ ਕੇ।
ਹਾਂ ਹੱਥੀ ਪੈਣੀ, ਤੂੰ ਨਿਕਲ ਇੱਥੋਂ ਬਾਹਰ।
ਚੱਲ ਨੀ ਚੱਲ, ਤੇਰੇ ਵਰਗੀਆਂ ਕਈ ਧੱਕੇ ਮਾਰਦੀਆਂ ਵਾ।
ਹੂੰ ਹੂੰ ਮੇਰੇ ਕੋ ਕੋ ਸੁਣਨਾ ਨਹੀਂ ਮਾਤਾ, ਇੱਥੋਂ ਬਾਹਰ ਨਿਕਲ ਜਾ, ਚੰਗੀ ਗੱਲ ਈ।
ਸੁਣਾ ਦੇ ਸੁਣਾ ਦੇ ਜੋ ਸੁਣਨਾ।
ਤੂੰ ਅੱਗੇ ਮੈਨੂੰ ਬੜਾ ਕੁਛ ਸੁਣਾਤਾ ਈ ਮੇਰੀ ਮਾਂ ਦੇ ਖਿਲਾਫ।
ਅੱਛਾ ਲੱਗੀ ਨਾ ਅੱਗ ਹੁਣ ਤੈਨੂੰ?
ਆਹੋ ਹੋਇਆ ਨਾ ਹੋਇਆ ਸਹੀ ਕਿਤੇ, ਹੁਣ ਬੜੀ ਖਲੋਤੀ ਠੰਡੀ ਹੋ ਗਈ ਹੁਣ ਪੈ।
ਕੀ ਹੋ ਗਿਆ ਵਾ?
ਨਾ ਨਾ ਰਘਬੀਰ, ਕੁਛ ਨੀ ਹੋਇਆ ਪੁੱਤ, ਕੋਈ ਗੱਲ ਨੀ ਹੋਈ।
ਹਾਂ,
ਮੈਂ ਇਹਨੂੰ ਕਹਿਣ ਡਈ ਆ ਵੀ ਆਹ ਸੂਟ ਇੱਕ ਗੱਲ ਥੋੜਾ ਜਿਹਾ ਮਾੜਾ ਵਾ, ਤੇ ਕਹਿਣ ਡਈ ਮੈਂ ਇਹੀ ਪਾਉਣਾ। ਮੈਂ ਕਿਹਾ ਨਹੀਂ ਚੰਗਾ ਸੂਟ ਕੱਢ ਕੇ ਪਾ, ਸੋਹਣਾ ਬੜਾ ਪਾ। ਤੇ ਕਹਿੰਦੀ ਮੈਂ ਸੁੱਟ ਦੇਣਾ। ਮੈਂ ਨਹੀਂ ਕਿਸੇ ਗਰੀਬ ਗੁਰਦੇ ਦੇ ਦਾਂਗੇ। ਆਹ ਗੱਲਾਂ ਕਰਨ ਡੀਆਂ ਸੀ।
ਅੱਛਾ ਅੱਛਾ, ਤੇ ਠੀਕ ਹੈ ਬਲਜੀਤ, ਮੰਮੀ ਦੀ ਗੱਲ ਵੀ ਠੀਕ ਆ, ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ। ਤੂੰ ਨਵਾਂ ਸੂਟ ਪਾ ਤੇ ਆ ਕਿਸੇ ਨੂੰ ਦੇ ਦਿੰਦੇ ਆ ਕੰਮ ਕੋ, ਉਹ ਜਿਹੜੀ ਆਪਣੇ ਕੰਮ ਵਾਲੀ ਹੁੰਦੀ ਨਾ, ਉਹਨੂੰ ਦੇ ਦੀ ਇਹ ਸੂਟ।
ਕੋਈ ਨੀ ਰਘਵੀਰ,
ਨਾਲੇ ਚੱਲ ਕੋਈ ਪਾਊਗਾ ਯਾਦ ਕਰੂਗਾ।
ਆਹ ਤੇ ਹੋਰ
ਉਹ ਜੋ ਮੰਮੀ ਕਹਿੰਦੀ ਆ ਨਾ ਮੈਂ ਬੜੇ ਧਿਆਨ ਨਾਲ ਸੁਣ ਲਿਆ ਵਾ, ਨਾਲੇ ਮੇਰਾ ਹੁਣ ਮੰਮੀ ਵੱਲ ਹੀ ਧਿਆਨ ਵਾ ਸਾਰੇ।
ਆਹ ਜਿੱਦਾਂ ਮੰਮੀ ਕਹਿੰਦੀ ਨਾ ਉਦਾਂ ਕਰਿਆ ਕਰ।
ਕੋਈ ਗੱਲ ਨੀ, ਜਿੱਦਾਂ ਮੰਮੀ ਕਹੂਗੀ ਓਦਾਂ ਕਰ ਲਿਆ ਕਰੂੰਗੀ।
ਆਹੋ
ਜੇ ਮੈਂ ਸੂਟ ਬਦਲਣ ਦੀ ਗੱਲ ਵਾ ਨਾ, ਕੋਈ ਗੱਲ ਨੀ, ਮੰਮੀ ਮੈਨੂੰ ਹੁਣ ਨਵਾਂ ਇੱਕ ਸੂਟ ਲਿਆ ਦੇ, ਠੀਕ ਹੈ ਨਾ ਮੰਮੀ?
ਆਹੋ ਕੋਈ ਕੋਈ ਨੀ ਲਿਆ ਦੂੰਗੀ, ਲਿਆ ਦੂੰ, ਕੋਈ ਨੀ ਲਿਆ ਦੂੰਗੀ।
ਚੱਲ ਮੰਮੀ ਕੋਈ ਨੀ, ਸ਼ਹਿਰ ਜਾ ਕੇ ਲਿਆ ਦੀ। ਠੀਕ ਵਾ।
ਹੁਣ ਕਿਉਂ ਨਹੀਂ ਕੋਈ?
ਸੂਟ ਤਾਂ ਤੈਨੂੰ ਮੈਂ ਐਸਾ ਲੈ ਕੇ ਦਊਂ ਜਿਹੜਾ ਯਾਦ ਕਰੇਗੀ।
ਆਹੋ, ਕੋਈ ਗੱਲ ਨਹੀਂ, ਮੈਂ ਵੀ ਉਹ ਪਾਉਂਗੀ ਪੰਜ ਹਜ਼ਾਰ ਵਾਲਾ, ਪੰਜ ਹਜ਼ਾਰ ਵਾਲਾ ਹੀ ਪਾਉਂਗੀ।
ਹਾਂ, ਮੇਰਾ ਹੀ ਮੈਂ ਨਹੀਂ ਤੈਨੂੰ ਦਸ ਵਾਲਾ ਲੈ ਕੇ ਦਊਂਗੀ।
ਹਾਂ, ਨਹੀਂ,
ਸੱਦ ਲਾ ਕੋਈ ਟੇਲਰ ਜਿਹਨੇ ਸ- ਸੀਣੇ ਦੇਣਾ ਜਿਹਨੂੰ ਤੂੰ।
ਮੇਰੀ ਹੁਣ ਇੱਥੇ ਖਲੋ ਕੇ ਗੱਲ ਸੁਣ, ਜਦੋਂ ਮੁੰਡਾ ਆਇਆ ਤਾਂ ਬੜਾ ਮਈ ਮਈ ਕਰਦਾ ਪਈ।
ਚੱਲ ਚੱਲ ਦਫਾ ਹੋ ਜਾ ਕੇ ਤੂੰ।
ਹਾਂ ਹਾਂ, ਦਫਾ ਤੂੰ ਹੋ, ਹੁਣ ਤੇਰੀ ਵਾਰੀ ਹੈ ਦਫਾ ਹੋਣ ਦੀ।
ਮੰਮੀ ਉਹ ਵੀ ਇੱਥੇ ਆ? ਮੰਮੀ ਨੂੰ ਕਿੰਨੇ ਬੁਲਾਇਆ? ਮੈਂ ਤਾਂ ਫੋਨ ਵੀ ਨਹੀਂ ਕੀਤਾ ਮੰਮੀ ਨੂੰ। ਗੁਰਮੀਤ ਨੇ ਹੀ ਬੁਲਾਇਆ ਹੋਣਾ ਫੋਨ ਕਰਕੇ। ਇਹਦੇ ਨਹੀਂ ਢਿੱਡ 'ਚ ਕੋਈ ਵੀ ਗੱਲ ਪਚ ਸਕਦੀ। ਭਰਤੇ ਹੋਣੇ ਹੁਣ ਮਾਤਾ ਦੇ ਵੀ ਕੰਨ। ਮੰਮੀ ਨੇ ਵੀ ਇਹਦੇ ਵੱਲ ਦੀ ਗੱਲ ਕਰਨੀ ਆ, ਮੈਂ ਤੇ ਮਾੜੀ ਲੱਗਣਾ ਸਾਰਿਆਂ ਨੂੰ। ਚੱਲ ਕੋਈ ਗੱਲ ਨਹੀਂ, ਆ ਲੈਂਦੇ ਮੰਮੀ ਨੂੰ ਵੀ, ਮੈਂ ਵੀ ਫੇਰ ਦੱਸਦੀ ਆ ਕਿ ਮੈਂ ਵੀ ਕੌਣ ਆ।
ਗੁਰਮੀਤ, ਮਾਤਾ ਨੂੰ ਮੈਂ ਚੰਗਾ ਗੱਲ ਮਜ਼ਾ ਚਕਾਇਆ। ਮੈਂ ਮਾਤਾ ਭੂਏ ਹੀ ਚੜ ਗਈ ਆ, ਭੈਣਾ ਮੇਰੇ ਹੱਥੋਂ ਚਾਬੀਆਂ ਖੋਹਣ ਡਈ, ਚੰਗੀ ਭਜਾਈ। ਫਿਰ ਮੈਂ ਮੈਂ ਆ ਜਰਾ ਤੈਨੂੰ ਚਾਬੀਆਂ ਦਵਾਂ।
ਇਹਦੇ ਨਾ ਪਹਿਲਾਂ ਲਹੂ ਲੱਗਾ ਮੂੰਹ ਹੋਰ ਤੇ ਨਹੀਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਬਸ ਠੀਕ ਠਾਕ ਮੰਮੀ, ਬੈਠੋ, ਆਜੋ ਇੱਧਰ ਆਜੋ।
ਬੈਠੀ, ਹੋਰ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ। ਚੱਲ ਮੈਂ ਗੁਰਮੀਤ ਪਾਣੀ ਲਿਆਉਣੀ ਆ।
ਚੰਗਾ ਦੀਦੀ। ਮੰਮੀ ਕੋਈ ਮੁਸ਼ਕਲ ਤੇ ਨਹੀਂ ਹੋਈ ਆਉਂਦਿਆਂ ਰਾਹ 'ਚ?
ਨਾ, ਕੋਈ ਮੁਸ਼ਕਲ ਨਹੀਂ ਪੁੱਤ ਹੋਈ। ਹਾਂ, ਬੱਸ ਮਿਲ ਗਈ ਬੜੀ ਵਧੀਆ, ਇੱਥੇ ਆ ਕੇ ਉਤਰ ਗਈ ਅੱਡੇ ਤੇ।
ਹਾਂ, ਮੈਂ ਤਾਂ ਹੀ ਕੱਲ ਮੰਮੀ ਮੈਸੇਜ ਪਾਤਾ ਸੀ, ਮੈਂ ਕਿਹਾ ਮੰਮੀ ਸਵੇਰੇ ਆਈ, ਹਨੇਰਾ ਹੋ ਜਾਣਾ ਕੱਲ ਤਕਾਣੀ ਤੇ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ।
ਮੇਰੀ ਗੱਲ ਸੁਣ, ਮੈਂ ਤੇ ਮਰ ਕੇ ਭਾਰਾ ਲਾਇਆ ਵਾ, ਤੇ ਤੁਹਾਨੂੰ ਕੀ ਹੋਇਆ ਵਾ?
ਹਾਂਜੀ।
ਆਪਣੀ ਸੱਸ ਨੂੰ ਆਵਾਜ਼ ਮਾਰੇ, ਇਹਨੂੰ ਮੈਂ ਪੁੱਛਾਂ ਜਰਾ ਚੰਗੀ ਤਰ੍ਹਾਂ।
ਮਾਰਦੀ ਮੰਮੀ ਬਾਜ ਗੱਲ।
ਲਿਆ ਇਹਨੂੰ ਮਾਰ ਕੇ।
ਆਹੋ, ਚੰਗੀ ਤਰ੍ਹਾਂ ਹੀ ਗੱਲ ਕਰਿਓ ਹੁਣ।
ਮੰਮੀ ਆ ਦੇਖ ਲੈ, ਮੰਮੀ ਆ ਗਈ ਆ ਹੁਣ।
ਇਹਨੇ ਸੱਦਿਆ ਨਾ ਤਾਈ ਹੁਣੀ ਬੜੀ ਚਲਾਕ ਵਾ ਇਹ।
ਤੇ ਹੋਰ ਕੀ ਮੰਮੀ, ਇਹਨੇ ਹੀ ਸੱਦਿਆ।
ਇਹ ਤਾਂ ਫਸਾਦ ਦੀ ਜੜ ਵਾ ਪੂਰੀ।
ਭਰੇ ਹੋਣੇ ਇਹਨੇ ਕੰਨ ਹੁਣ।
ਚੱਲ ਭਰੇ ਤੇ ਭਰੇ ਰਹਿਣ।
ਮੰਮੀ ਜੀ, ਅਮਨ, ਮੰਮੀ ਆਏ ਆ, ਆਜੋ ਬਾਹਰ, ਮੰਮੀ ਆਏ ਨੇ।
ਮੰਮੀ ਆਈ ਆ ਕਿ ਮੰਮੀ ਨੂੰ ਬੁਲਾਇਆ ਆ? ਉਹ ਤੇਰੀਆਂ ਹੀ ਬੇੜੀਆਂ 'ਚ ਬੱਟੇ ਪਏ ਸੀ, ਭਰੇ ਹੋਣੇ ਨਾ ਹੁਣ ਤੂੰ ਮੰਮੀ ਦੇ ਵੀ ਕੰਨ।
ਅਮਨ, ਮੇਰੀ ਸਿੱਧੀ ਸਿੱਧੀ ਗੱਲ ਸੁਣ ਲਾ, ਜਿਹੜੀ ਵੀ ਗੱਲ ਹੋਊਗੀ ਨਾ ਮੰਮੀ ਦੇ ਸਾਹਮਣੇ ਹੋਊਗੀ, ਤੇ ਆ ਜਾ ਬਾਹਰ, ਮੰਮੀ ਬੁਲਾਣ ਡਈ ਆ।
ਚੱਲ ਪੁੱਤ ਚੱਲੀਏ, ਕੀ ਕਹਿ ਦੂਗੀ? ਚੱਲ ਮੈਂ ਤੇਰੇ ਨਾਲ ਜਾਨੀ, ਚੱਲ ਚੱਲੀਏ ਅਸੀਂ ਦੋਵੇਂ ਜਣੀਆਂ। ਡਰੀਦਾ ਨਹੀਂ ਹੁੰਦਾ ਐਡਾ।
ਆ ਜਾ ਆ ਜਾ, ਤੁਰ ਪਾ।
ਤਾਂ ਵੇਖਦੀ ਆ, ਮੰਮੀ ਆਈ ਆ।
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ, ਠੀਕ ਆ ਅਮਨ?
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ ਠੀਕ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਆ?
ਹਾਂ, ਚੰਗੇ ਆ ਹਾਲ।
ਚਲੋ ਚੰਗੇ ਹੀ ਚਾਹੀਦੇ ਆ।
ਅਮਨ, ਆ ਕੀ ਬਣ ਡਿਆ ਵਾ? ਆ ਕੀ ਮੈਨੂੰ ਸੁਣਨ ਨੂੰ ਮਿਲਣ ਡਿਆ ਵਾ?
ਕੀ ਹੋ ਗਿਆ ਮੰਮੀ?
ਬੜਾ ਕੁਛ ਹੋਇਆ ਵਾ, ਤੂੰ ਆਖਣ ਦੇ ਕੀ ਹੋਇਆ ਆ?
ਗੱਲ ਕੀ ਹੋਈ ਆ?
ਗੱਲ ਇਹੋ ਹੀ ਵੀ ਕੀ ਤੁਸੀਂ ਆ ਦੋਵੇਂ ਭੈਣਾਂ ਕਰਨ ਦੀਆਂ ਜੇ ਘਰ ਦੇ ਵਿੱਚ? ਮੈਂ ਤਾਂ ਕਿਹਾ ਤੁਸੀਂ ਦੋਵੇਂ ਭੈਣਾਂ ਜੇ ਵਧੀਆ ਰਹੋ ਹੋਗੀਆਂ ਘਰ ਦੇ ਵਿੱਚ, ਤੁਸੀਂ ਤਾਂ ਹੋਰ ਹੀ ਕੋ ਕਰੀ ਜਾਣ ਡੀਆਂ ਜੇ।
ਨਾ ਮੰਮੀ, ਮੇਰੀ ਕੀ ਗਲਤੀ ਇਹਦੇ ਵਿੱਚ? ਸਾਰੀ ਫਸਾਦ ਦੀ ਜੜ ਤੇ ਆ ਆ ਜਿਹੜੀ ਬੈਠੀ ਆ ਹੁਣ ਚੁੱਪ ਕਰਕੇ।
ਨਹੀਂ, ਉਹ ਕੋ ਫਸਾਦ ਦੀ ਜੜ ਵਾ? ਸਾਰੀਆਂ ਗਲਤੀਆਂ ਤੇ ਅਮਨ ਤੇਰੀਆਂ ਵਾ।
ਉਹ ਮੰਮੀ, ਮੇਰੀਆਂ ਗਲਤੀਆਂ? ਮੇਰੀਆਂ ਕਿਹੜੀਆਂ ਗਲਤੀਆਂ, ਮੈਨੂੰ ਵੀ ਤੇ ਦੱਸੋ।
ਤੂੰ ਆਪਣੀ ਸੱਸ ਦੇ ਮਗਰ ਲੱਗੀ ਆ, ਜੋ ਤੈਨੂੰ ਕਹਿੰਦੀ ਉਹ ਤੂੰ ਕਰੀ ਜਾਣ ਡਈ ਆ। ਉਹ ਤੇਰੀ ਵੱਡੀ ਭੈਣ ਵਾ।
ਤੇ ਭੈਣ ਦੇ ਮਗਰ ਲੱਗ ਜਾ ਮੰਮੀ ਫੇਰ, ਹੱਦ ਹੀ ਹੋ ਗਈ ਮੈਂ ਤੇ ਕਹਿੰਨੀ ਆ।
ਨਹੀਂ ਤੇ ਕੀ ਆਂਦੀ ਆ ਤੈਨੂੰ ਭੈਣ?
ਤੇ ਮੰਮੀ, ਉਹ ਮੇਰਾ ਘਰ ਖਰਾਬ ਕਰਨ ਦੀ ਆ, ਤੁਹਾਨੂੰ ਨਹੀਂ ਦਿਸਦਾ? ਮੈਂ ਕੋਈ ਇੱਥੇ ਭੱਜ ਕੇ ਆਈ ਸੀਗੀ? ਵਿਆਹ ਕੇ ਆਈ ਆ ਮੈਂ ਇਸ ਘਰ ਦੇ ਵਿੱਚ।
ਤੂੰ ਮੈਨੂੰ ਪਹਿਲਾਂ ਇਹ ਦੱਸ, ਕੀ ਤੇਰਾ ਉਹ ਘਰ ਖਰਾਬ ਕਰਨ ਡਈ? ਉਹਨੇ ਤੈਨੂੰ ਘਰ ਖਰਾਬ ਕਰਨ ਵਾਸਤੇ ਇੱਥੇ ਆਂਦਾ ਆ?
ਤੇ ਮੰਮੀ, ਹੋਰ ਕੀ ਕਰਨ ਦੀ ਆ? ਉਹ ਘਰ ਹੀ ਖਰਾਬ ਕਰਨ ਦੀ ਆ। ਇਹਨੂੰ ਪਹਿਲਾਂ ਨਹੀਂ ਸੀ ਬਲਜੀਤ ਦਾ ਚੇਤਾ ਆਇਆ, ਹੁਣ ਉਹਨੂੰ ਜ਼ਿਆਦੀ ਲੱਭਦੀ ਬਲਜੀਤ, ਭੈਣ ਨਹੀਂ ਲੱਭਦੀ ਇਹਨੂੰ।
ਪੁੱਤ, ਮੈਂ ਤੇ ਤੁਹਾਡੇ ਮਹਾ ਭਾਰੇ ਲਾਏ ਸੀ ਵੀ ਆਪਣੇ ਘਰ ਵਸੋ ਰਸੋ, ਤੇ ਤੁਸੀਂ ਹੋਰ ਹੀ ਇੱਥੇ ਤਮਾਸ਼ਾ ਲਾ ਕੇ ਬੈਠੀਆਂ ਜੀ।
ਤੇ ਮੰਮੀ, ਤਮਾਸ਼ਾ ਮੈਂ ਲਾਇਆ ਆ? ਤਮਾਸ਼ਾ ਤਾਂ ਇਹਨੇ ਲਾਇਆ ਆ। ਨਾਲੇ ਤੁਸੀਂ ਮੈਨੂੰ ਦੱਸੋ, ਮੇਰੀ ਕੀ ਗਲਤੀ? ਵਿਆਹ ਤੁਸੀਂ ਆਪਣੇ ਹੱਥੀਂ ਕੀਤਾ ਸੀਗਾ, ਮੈਂ ਨਹੀਂ ਹੀ ਕਰਾਇਆ। ਮੈਨੂੰ ਦੱਸੋ ਮੰਮੀ, ਮੈਂ ਕੋਈ ਭੇਡ ਬੱਕਰੀ ਆ ਵੀ ਇੱਕ ਕਿੱਲੇ ਤੋਂ ਖੋਲ ਕੇ ਤੇ ਦੂਸਰੇ ਤੇ ਬੰਨਤਾ?
ਪੁੱਤ, ਉਹ ਠੀਕ ਕਹਿਣ ਡਈ ਆ, ਤੈਨੂੰ ਮੇਰੇ ਨਾਲ ਜਾਣਾ ਹੀ ਪੈਣਾ ਵਾ।
ਮੰਮੀ, ਇਦਾਂ ਕਿੱਦਾਂ ਜਾਣਾ ਪੈਣਾ ਆ?
ਪੁੱਤ, ਜਿਹੜੇ ਹਾਲਾਤਾਂ 'ਚ ਅਸੀਂ ਤੇਰਾ ਵਿਆਹ ਕੀਤਾ ਸੀ ਨਾ, ਉਦੋਂ ਬਲਜੀਤ ਨਾਲ ਅਸੀਂ ਧੋਖਾ ਕੀਤਾ ਸੀ। ਉਹ ਜਿਹੜੀ ਸਜ਼ਾ ਬਲਜੀਤ ਵਾਲੀ ਆ ਨਾ, ਉਹ ਤੈਨੂੰ ਹੁਣ ਮਿਲਣ ਡਈ ਆ, ਤੇ ਤੂੰ ਮੇਰੇ ਨਾਲ ਚੱਲ, ਤੈਨੂੰ ਜਾਣਾ ਹੀ ਪੈਣਾ ਆ।
ਭੈਣ ਜੀ, ਇੱਥੇ ਹੀ ਚੁੱਪ ਕਰ ਜੋ। ਤੁਸੀਂ ਬਹੁਤ ਕੋ ਕਹਿਤਾ, ਤੁਸੀਂ ਬਹੁਤ ਕੋ ਸੁਣ ਲਿਆ ਵਾ। ਬਾਕੀ ਅਮਨ ਦੀ ਗੱਲ, ਅਮਨ ਨੇ ਕਿਤੇ ਨਹੀਂ ਜਾਣਾ।
ਭੈਣ ਜੀ, ਮੈਂ ਇਹਦੀ ਮਾਂ ਵਾਂ, ਇਹ ਫੈਸਲਾ ਮੈਂ ਕਰਨਾ ਵਾ ਵੀ ਇਹਨੇ ਕਿੱਥੇ ਰਹਿਣਾ ਤੇ ਕਿੱਥੇ ਨਹੀਂ ਰਹਿਣਾ।
ਗੱਲ ਸੁਣੋ ਭੈਣ ਜੀ, ਤੁਹਾਡੀ ਧੀ ਹੀ ਚਲੋ ਠੀਕ ਹੀ ਜਦੋਂ ਵਿਆਹੀ ਹੀ ਨਹੀਂ, ਪਰ ਹੁਣ ਇਹ ਘਰ ਦੀ ਇਹ ਨਹੁੰ ਆ, ਇਹਨੂੰ ਮੈਂ ਕਿਤੇ ਨਹੀਂ ਜਾਣ ਦੇਣਾ। ਇਹ ਇੱਥੇ ਹੀ ਵਸੂਗੀ, ਜੋ ਮਰਜ਼ੀ ਹੋ ਜੇ ਹੁਣ।
ਮੰਮੀ ਜੀ, ਗੱਲ ਮੰਮੀ ਦੀ ਸਹੀ ਆ। ਕਿਤੇ ਨੀ ਜਾਣਾ ਭਾਬੀ ਨੇ, ਭਾਬੀ ਨੇ ਇੱਥੇ ਹੀ ਰਹਿਣਾ ਵਾ।
ਵਾਹ ਮਨੀ, ਬੜੀ ਭਾਬੀ ਦੀ ਤਰਫਬਾਜੀ ਲਈ ਜਾਣ ਡਈ ਆ। ਅਮਨ ਤੇ ਕਿਤੇ ਦਿਲ ਤੇ ਨਹੀਂ ਆ ਗਿਆ ਤੁਹਾਡਾ?
ਮੈਂ ਤੇਰੇ ਮੂੰਹ ਤੇ ਮਾਰ ਮਾਰ ਚਪੇੜਾ, ਤੇਰਾ ਮੂੰਹ ਰੰਗ ਦੂੰਗਾ। ਦੁਬਾਰਾ ਹਾਰਾ ਗੱਲ ਕਰੀ। ਵੱਡੀ ਭਰਜਾਈ ਆ ਮੇਰੀ, ਨਾਲੇ ਸਾਲੀ ਆ।
ਆਹੋ, ਜੋ ਮੈਂ ਕਰਨ ਡਈ ਆ ਨਾ ਸਹੀ ਕਰਨ ਡਈ ਆ। ਉਹ ਮੇਰੀ ਭੈਣ ਆ, ਸਾਡੀ ਆਪਸ ਵਿੱਚ ਲੜਾਈ ਆ, ਤੁਹਾਡਾ ਕੀ ਫਰਜ਼ ਇੰਨੀ ਗੱਲ ਕਰਨ ਦਾ?
ਤੇਰਾ ਦਿਮਾਗ ਹਿੱਲ ਗਿਆ। ਮੰਮੀ, ਤੁਹਾਨੂੰ ਇਹ ਦਿਖਦਾ ਨਹੀਂ ਆ ਕਿੱਦਾਂ ਦੀਆਂ ਗੱਲਾਂ ਕਰਦੀ? ਇਹਦਾ ਦਿਮਾਗ ਹਿੱਲਿਆ ਵਾ ਇਹਦਾ।
ਉਹ ਜੋ ਕਹਿਣ ਡਈ ਆ ਨਾ, ਸਹੀ ਕਹਿਣ ਡਈ ਆ।
ਲੈ।
ਬਾਰ
ਭੈਣ ਜੀ, ਇਹ ਕਿਹੜੀ ਗੱਲ ਸਹੀ ਵਾਲੀ ਆ? ਉਹ ਗੱਲ ਤੁਹਾਡੀ, ਇਹ ਵੀ ਧੀ ਤੇ ਉਹ ਵੀ ਧੀ, ਤੇ ਆ ਹੁਣ ਆਗਾ ਕਿੱਡਾ ਚਿੱਕੜ ਸੁੱਟਣੀ, ਤਾਂ ਵੀ ਚੁੱਪ ਕਰਕੇ ਤੁਸੀਂ ਹੱਸ ਕੇ ਸਹਿਣ ਡੇ ਜੇ। ਮਾਰੋ ਹਾਂ ਦੋ ਚਪੇੜਾਂ ਨੂੰ ਪਤਾ ਲੱਗੇ।
ਕਿਉਂ ਮੈਂ ਮਾਰਾਂ? ਉਹ ਕੋਈ ਗਲਤ ਕਹਿਣ ਡਈ ਆ? ਬਾਰ-ਬਾਰ ਗਲਤੀ ਕਰਕੇ ਨਾ ਮੈਂ ਕਿਹਦਾ ਸਰਾਪ ਨਹੀਂ ਗਾ ਲੈਣਾ।
ਅੱਛਾ, ਤਾਂ ਫਿਰ ਇਹ ਜੇ ਕਹੀ ਜਾਊਗੀ ਤੂੰ ਉਹਦੇ ਨਾਲ ਬਹਿ ਜਾ, ਤੂੰ ਉਹਦੇ ਨਾਲ ਬਹਿ ਜਾ, ਇਹ ਗੱਲ ਤੁਹਾਨੂੰ ਮਨਜ਼ੂਰ ਵਾ?
ਮੰਮੀ, ਮੇਰੀ ਸੁਣੋ ਗੱਲ, ਅਮ ਭਾਬੀ ਨੇ ਕਿਤੇ ਨਹੀਂ ਜਾਣਾ। ਜੇ ਤੁਸੀਂ ਖਾਣਾ ਤੇ ਇਹਨੂੰ ਲੈ ਜਾਓ।
ਨਹੀਂ ਜਾਂਦੀ ਮੈਂ, ਜ਼ਿਆਦਾ ਹੀ ਦੁੱਖ ਆਉਣ ਡਿਆ ਕੋਹ। ਵੇ ਤੇ ਸਹੀ ਕਿੱਦਾਂ ਲਾਲ ਪੀਲੇ ਹੋਣ ਡੇ। ਮੈਂ ਕਹਿੰਦੀ ਜਿੱਥੇ ਬੈਠੇ ਨਾ ਚੁੱਪ ਕਰਕੇ ਬੈਠੇ ਰਹੋ, ਸਾਡੀ ਆਪਸੀ ਗੱਲ ਹੈ ਤੇ ਆਪਸੀ ਰਹਿਣ ਦੋ।
ਆ ਵੇਖ ਲੋ ਭੈਣ ਜੀ ਕਿੱਦਾਂ ਬੋਲਦੀ ਆ।
ਇਹ ਪ੍ਰਾਹੁਣੇ ਕੌਣ ਮੰਮੀ?
ਇਹ ਪ੍ਰਾਹੁਣੇ ਗੁਰਮੀਤ ਦੀ ਮੰਮੀ ਆ ਪੁੱਤ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਇਹ ਵੀ ਵਧੀਆ ਵਾ, ਆਪਣਾ ਸੁਣਾ ਤੂੰ।
ਠੀਕ ਠਾਕ, ਹੋਰ ਸੁਣਾਓ ਜੀਆ ਜੰਤ ਰਾਜੀ ਬਾਜੀ ਜੇ?
ਸਭ ਵਧੀਆ ਆ, ਠੀਕ ਠਾਕ।
ਤੂੰ ਇੱਥੇ ਬੈਠੀ ਕੀ ਕਰਨੀ ਆ? ਕੋਈ ਕੰਮ ਧੰਦਾ ਹੈ ਨਹੀਂ? ਆ ਪਰਿਵਾਰ ਦੇ ਚਾਰ ਜੀ ਬੈਠੇ, ਕੋਈ ਨਾ ਸਲਾਹ ਮਸ਼ਵਰਾ ਕਰਨਾ। ਤੇਰਾ ਕੀ ਮਤਲਬ ਆ ਵਿੱਚ ਬਹਿਣ ਦਾ? ਕੰਮ ਧੰਦਾ ਕਰ ਜਾ ਕੇ ਕੋਈ।
ਕਿਉਂ, ਮੈਂ ਕਿਉਂ ਜਾਵਾਂ?
ਅਮਨ ਉਰੇ ਆ, ਉੱਠ ਕੇ।
ਕਿੱਡੀ ਮੰਮੀ ਬਦਤਮੀਜ਼ ਵਾ, ਇਹਦਾ ਹਿਸਾਬ ਕਿਤਾਬ ਕਰੋ, ਤੁਰਦੀ ਕਰੋ ਇੱਥੋਂ।
ਚੱਲ ਪੁੱਤ ਕਾਹਲਾ ਨਾ ਪੈ, ਫਿਰ ਕੀ ਹੋਇਆ ਬਹਿ ਗਈ ਦੋ ਮਿੰਟ ਤੇ ਤਾਂ ਕੀ ਹੋਇਆ?
ਹੱਦ ਵਾਲੀ ਗੱਲ ਆ ਮੰਮੀ, ਤੁਸੀਂ ਕੰਮ ਵਾਲੇ ਸਿਰ ਤੇ ਚੜਾਇਆ ਵਾ ਇਹਨਾਂ।
ਦੱਸ ਫਿਰ ਕੀ ਹੋਇਆ ਬਹਿ ਗਈ ਆ ਤੇ ਤੂੰ ਐਵੇਂ ਉਹ ਗੱਲ ਉਛਲ ਉਛਲ ਪੈਣ ਡਿਆ ਵਾ। ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ, ਉਹ ਵੀ ਤਾਂ ਅਸਕਲ ਇਨਸਾਨ ਹੀ ਆ ਨਾ।
ਛੱਡ ਨੀ ਮੇਰੀ ਬਾਂਹ। ਕੀ ਗੱਲ ਆ ਤੈਨੂੰ?
ਨਹੀਂ ਤੇ ਉੱਥੇ ਕਿਉਂ ਬੈਠੀ ਗੱਲਾਂ ਕਰੀ ਜਾਨੀ ਆ?
ਤਾਂ ਕਿਉਂ ਕਰਾਂ ਨਾ ਮੈਂ? ਮੈਨੂੰ ਨੌਕਰਾਣੀ ਦੱਸਣ ਦੇ ਨਾ, ਮੈਂ ਨੌਕਰਾਣੀ ਆ, ਇਸ ਕਰਕੇ ਇਸ ਘਰ ਦੇ ਵਿੱਚ ਵਿਆਹ ਕੇ ਲਿਆਏ ਸੀਗੇ ਮੈਨੂੰ।
ਮੈਂ ਤੈਨੂੰ ਕਿਹਾ ਨਾ ਚੁੱਪ ਕਰ ਜਾ, ਜ਼ਬਾਨ ਆਪਣੀ ਮੂੰਹ 'ਚ ਪਾ ਲਾ। ਮੰਮੀ ਆਈ ਆ ਨਾ ਤੇ ਮੰਮੀ ਦੇ ਨਾਲ ਤੁਰਦੀ ਬਣ, ਹੁਣ ਮੈਂ ਤੈਨੂੰ ਦੱਸ ਦਿੱਤਾ ਈ ਓ।
ਨਾ ਇਦਾਂ ਕਿੱਦਾਂ ਤੁਰਦੀ ਬਣ? ਆਈ ਵੱਡੀ ਤੋਂ, ਮੈਂ ਤੇ ਨਹੀਂ ਜਾਂਦੀ ਕਿਤੇ ਵੀ, ਕਰ ਲੈ ਤੂੰ ਜੋ ਕਰਨਾ।
ਮੇਰੀ ਸੁਣ ਲੈ ਗੱਲ, ਜਾਣਾ ਤੇ ਤੈਨੂੰ ਪੈਣਾ ਵਾ। ਹੁਣ ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ, ਨਾ ਕਿਸੇ ਦੇ ਵਿੱਚ ਵੜ ਕੇ ਬਹਿਣ ਦੀ। ਉਹ ਜਿਹਦੇ ਤੂੰ ਸਿਰ ਤੇ ਰੁਕਣਾ ਸੀ, ਤੈਨੂੰ ਤੇ ਉਹੀ ਕੰਮ ਵਾਲੀ ਕਹਿੰਦਾ। ਨਹੀਂ ਮੈਂ ਤੈਨੂੰ ਕੰਮ ਵਾਲੀ ਕੀ ਬਣਾਇਆ ਪਿਆ ਵਾ?
ਨਾ ਇਸ ਕਰਕੇ ਮੈਨੂੰ ਵਿਆਹ ਕੇ ਇਸ ਘਰ ਦੇ ਵਿੱਚ ਲੈ ਕੇ ਆਏ ਸੀਗੇ ਕਿ ਬਾਅਦ ਚ ਨੂੰ ਮੈਨੂੰ ਉੱਥੋਂ ਤੋਰ ਦੂੰਗੇ। ਨਾ ਮੈਂ ਕਿਉਂ ਜਾਵਾਂ, ਮੈਨੂੰ ਇੰਨਾ ਤੇ ਦੱਸੋ।
ਅਮਨ ਤੇਰਾ ਥੋੜਾ ਬਹੁਤਾ ਸਾਥ ਦਿੰਦੀ, ਕੁਛ ਤੈਨੂੰ ਅਕਲ ਮੱਤ ਦਿੰਦੀ ਮੈਂ। ਨਹੀਂ ਤੂੰ ਤੇ ਆਉਂਦਿਆਂ ਸਾਰੇ ਮੁੱਕਰ ਗਈ ਆ। ਸ਼ਰਮ ਕਰ, ਜੇ ਕਿਸੇ ਦਾ ਘਰ ਵਸਣ ਡਿਆ ਨਾ, ਹੁਣ ਤੂੰ ਉਹਦੇ ਵਿੱਚ ਅਮਨ ਕੋਈ ਆਪਣੀ ਟੰਗ ਨਾ ਹੀ ਅੜਾਵੇਂ ਤੇ ਚੰਗੀ ਗੱਲ ਹੀ ਓ।
ਨਾ ਤੈਨੂੰ ਉਦੋਂ ਨਹੀਂ ਸੀ ਪਤਾ, ਉਦੋਂ ਕਿਉਂ ਮੈਨੂੰ ਫਿਰ ਵਿਆਹ ਕੇ ਲੈ ਕੇ ਆਈ ਸੀਗੀ? ਹੁਣ ਤੂੰ ਦੱਸਦੀ ਆ ਉਹਦਾ ਘਰ ਵਸਾਉਣਾ। ਨਾ ਤੈਨੂੰ ਆਪਣੀ ਭੈਣ ਨਹੀਂ ਦੀਦੀ? ਤੂੰ ਹੀ ਲੈ ਕੇ ਆਈ ਮੈਨੂੰ ਇਸ ਘਰ ਦੇ ਵਿੱਚ, ਹੁਣ ਤੂੰ ਮੇਰਾ ਘਰ ਖਰਾਬ ਕਰਨੀ ਆ।
ਨਹੀਂ ਮੇਰਾ ਨਹੀਂ ਮੇਰੀ ਮੱਤ ਮੇਰੀ ਮੱਤ ਮਾਰੀ ਗਈ ਸੀ ਉਦੋਂ, ਮੇਰੀ ਮੱਤ ਮਾਰੀ ਗਈ ਸੀ ਉਹਦੇ ਨਾਲ, ਵਿਚਾਰੀ ਨਾਲ, ਗਰੀਬਣੀ ਨਾਲ, ਭਲੀ ਮਾਨਸ ਦੇ ਨਾਲ ਮੈਂ ਧੋਖਾ ਕੀਤਾ।
ਅੱਛਾ।
ਅੰਨੀਏ ਜਿਹੜਾ ਪਾਪ ਆ, ਅਗਲੀ ਦਰਗਾਹੇ ਜਾ ਕੇ ਵੀ ਆਪਣੇ ਤੋਂ ਨਿਊ।
ਨਹੀਂ ਅੱਛਾ, ਹੁਣ ਉਹ ਤੈਨੂੰ ਵਿਚਾਰੀ ਲੱਗਦੀ ਆ। ਨਾ ਤੈਨੂੰ ਮੇਰੇ ਤੇ ਨਹੀਂ ਤਰਸ ਆਉਂਦਾ ਕਿ ਮੇਰਾ ਵੀ ਘਰ ਖਰਾਬ ਹੋਣ ਡਿਆ ਆ?
ਤੇਰੇ ਤੇ ਤਰਸ ਆਉਂਦਾ, ਸਾਨੂੰ ਮਾਫ ਨਹੀਂ ਕਰਨਾ। ਅੱਗੇ ਜਾ ਕੇ ਧਰਮਰਾਜ ਨੇ ਵੀ ਜੇ ਅਸੀਂ ਇਸ- ਇੱਥੇ ਹੀ ਆਪਣੀ ਗਲਤੀ ਦਾ ਪਛਤਾਵਾ, ਤੇਰੇ ਦਿਮਾਗ 'ਚ ਕਿਉਂ ਨਹੀਂ ਪੈਂਦੀ ਇਹ ਗੱਲ?
ਨਾ ਤੈਨੂੰ ਪਹਿਲਾਂ ਨਹੀਂ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ? ਪਹਿਲਾਂ ਕਦੋਂ ਮੇਰਾ ਘਰ ਖਰਾਬ ਕੀਤਾ ਸੀ? ਉਹ ਬੁੱਢੇ ਨਾਲ ਵਿਆਹ ਤਾਂ ਮੈਨੂੰ, ਹੁਣ ਤੂੰ ਮੇਰਾ ਘਰ ਨਹੀਂ ਵਸਣ ਦੇਣੀ।
ਮੈਂ ਤੈਨੂੰ ਕਹਿੰਦੀ ਗੁੰਮ ਹੋ ਜਾ, ਚੁੱਪ ਕਰ ਜਾ ਇੱਥੇ। ਕੱਲਣਾ ਤੇ ਮੈਂ ਕੱਲਣਾ ਮੰਮੀ ਨਾਲ ਤੈਨੂੰ। ਕਿੱਦਾਂ ਜ਼ਬਾਨ ਲੜਾਉਂਦੀ ਗਾੜੀਆਂ।